ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੇ ਆਜੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ ਤੇ ਵਧੀਆ ਵਧੀਆ ਕਮੈਂਟ ਕਰੋ। ਆਜੋ ਆਪਾਂ ਅੱਜ ਕਰਦੇ ਹਾਂ ਜੀ ਗੱਲਾਂ ਬਾਤਾਂ ਕੋਈ ਪੰਜ ਚਾਰ ਮਿੰਟ ਤੁਹਾਡੇ ਨਾਲ, ਕਿਉਂਕਿ ਜੀ ਮੇਰਾ ਸਿਰ ਬਹੁਤ ਦੁਖ ਰਿਹਾ, ਪਤਾ ਨਹੀਂ ਕੀ ਹੋ ਗਿਆ। ਵਧੀਆ ਸੀ ਸਵੇਰ ਦਾ, ਮੈਂ ਤਾਂ ਅੱਜ ਵਾਲ ਵੀ ਧੋਤੇ ਸੀ, ਪਤਾ ਨਹੀਂ ਜ਼ਿਆਦਾ ਹੀ ਸਿਰ ਦੁਖ ਰਿਹਾ। ਨਹੀਂ, ਬਸ ਦਿਮਾਗ ਤੇ ਟੈਨਸ਼ਨਾਂ ਨਾਲ ਲੱਗ ਜਾਂਦਾ ਜੀ ਸਿਰ ਦੁਖਣ ਵੀ। ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਹਾਂਜੀ, ਆਜੋ ਜੀ ਲਾਈਵ ਦੇ ਵਿੱਚ। ਆਪਾਂ ਕਰਦੇ ਸੀਗੇ ਜੀ ਤਰਪਾਈ ਕਮੀਜ਼ ਦੇ, ਫਿਰ ਆਪਣਾ ਸਿਰ ਦੁਖਣ ਲੱਗ ਗਿਆ ਤੇ ਫਿਰ ਆਪਾਂ ਛੱਡ ਕੇ ਸਾਰਾ ਕੁਝ ਬੈਠ ਗਏ। ਉਹ ਦੋਨੇ ਸੂਟ ਕੱਢਣ ਵਾਲੇ ਪਏ ਆ। ਪਤਾ ਨਹੀਂ ਕਾਹਤੋਂ ਜੀ ਸਿਰ ਦੁਖਣ ਲੱਗ ਗਿਆ, ਫਿਰ ਸਾਰਾ ਕੁਛ ਛੱਡਤਾ। ਆਜੋ ਜੀ, ਕਰੋ ਕਮੈਂਟ ਲਾਈਵ ਦੇ ਵਿੱਚ। ਹਾਂਜੀ। ਹਾਂਜੀ, ਕਿੱਥੋਂ ਵੇਖਦੇ ਹੋ ਜੀ ਵੀਡੀਓ? ਜ਼ਰੂਰ ਕਮੈਂਟ ਕਰਿਆ ਕਰੋ ਮੇਰੀ ਵੀਰੋ ਭੈਣੋ।
ਹਾਂ ਬਈ।
ਹੁਣ ਤਾਂ ਮੌਸਮ ਬਦਲ ਗਿਆ ਜੀ, ਇੱਕਦਮ ਹੀ ਮੌਸਮ ਚੇਂਜ ਹੋ ਗਿਆ। ਆਪਾਂ ਪੱਖਾ ਬੰਦ ਕਰਨ ਲੱਗ ਗਏ ਕਿਉਂਕਿ ਜੀ ਠੰਡ ਲੱਗਦੀ ਹੈ। ਅਤੇ ਸਰਦੀ ਵਾਲੇ ਕੱਪੜੇ ਕੁਛ ਕੱਢ ਲਏ ਆ ਅਤੇ ਕੁਛ ਹਾਲੇ ਰਹਿੰਦੇ ਆ। ਹੌਲੀ ਹੌਲੀ ਬਸ ਮੌਸਮ ਚੇਂਜ ਹੋ ਜਾਂਦਾ। ਸੁਬਾਹ ਸ਼ਾਮ ਦੀ ਤਾਂ ਹੁਣ ਠੰਡ ਹੋਣ ਲੱਗ ਹੀ ਗਈ ਹੈ, ਦੁਪਹਿਰੇ ਹੋ ਜਾਂਦੀ ਗਰਮੀ ਜੀ। ਅਤੇ ਚਲੋ ਜੀ, ਰੁੱਤ ਰੁੱਤ ਨਾਲ ਸਾਰੀ ਚੀਜ਼ ਬਦਲ ਜਾਂਦੀ ਆ। ਆਪਾਂ ਬਸ ਨਹੀਂ ਸੀਗਾ ਉਹ ਕੰਮ ਧੰਦਾ ਤਾਂ ਪਿਆ, ਪਰ ਮੇਰਾ ਸਿਰ ਦੁਖੀ ਜਾਂਦਾ ਸੀ, ਤਾਂ ਮੈਂ ਕੋਈ ਕੰਮ ਨਹੀਂ ਕੀਤਾ। ਮੈਂ ਕਿਹਾ ਚਲੋ ਫਿਰ ਆਪਾਂ ਕੇਰਾਂ ਲਾਈਵ ਹੀ ਆ ਜਾਂਦੇ ਹਾਂ, ਬਿੰਦ ਝੱਟ ਗੱਲਾਂ ਬਾਤਾਂ ਕਰਦੇ ਹਾਂ ਆਪਦੇ ਭੈਣ ਭਰਾਵਾਂ ਨਾਲ। ਹਾਂਜੀ, ਹੈਲੋ ਜੀ। ਅਤੇ ਬਸ ਇੱਦਾਂ ਹੀ ਆ ਹੈ ਨਾ, ਕੰਮ ਵੀ ਹੁੰਦੇ ਆ, ਫਿਰ ਕਈ ਵਾਰੀ ਕੋਈ ਦੁਖਣ ਸੁਖਣ ਵੀ ਲੱਗ ਜਾਂਦਾ, ਨਹੀਂ ਵੀ ਕੰਮ ਹੁੰਦੇ, ਫਿਰ ਸਾਰਾ ਕੁਛ ਛੱਡ ਕੇ ਬੈਠ ਜਾਈਦਾ। ਇੱਦਾਂ ਹੀ ਚੱਲੀ ਜਾਂਦਾ ਜੀ, ਚੱਲ ਸੋ ਚੱਲ ਜ਼ਿੰਦਗੀ ਹੈ। ਜਿਹੜੇ ਦੁਨੀਆਂ ਤੋਂ ਚਲੇ ਜਾਂਦੇ ਆ, ਉਹਨਾਂ ਦਾ ਵੀ ਸਰ ਜਾਂਦਾ। ਆਪਾਂ ਇੱਥੇ ਸਾਰਾ ਦਿਨ ਘੱਟਾ ਢੋਈ ਜਾਂਦੇ ਹਾਂ, ਆਪਣਾ ਵੀ ਸਰ ਜਾਂਦਾ। ਵਧੀਆ ਸੀਗੇ ਜੀ ਬਾਈ ਜੀ, ਜਿਹਨਾਂ ਦਾ ਕੱਲ੍ਹ ਭੋਗ ਸੀਗਾ, ਤੁਰੇ ਫਿਰਦੇ ਸੀ, ਵਧੀਆ ਸੀਗੇ ਅਤੇ ਬਸ ਅਚਾਨਕ ਹੀ ਵਿਚਾਰਿਆਂ ਦੀ ਡੈਥ ਹੋ ਗਈ। ਅਤੇ ਇਹ ਗੱਲਾਂ ਸੋਚ ਕੇ ਵੀ ਮਨ ਦੁਖੀ ਹੋ ਜਾਂਦਾ ਵੀ ਆਪਾਂ ਸਾਰਾ ਦਿਨ ਕੰਮ ਧੰਦਾ ਕਰੀ ਜਾਂਦੇ, ਫਿਰ ਵੀ ਆਪਾਂ ਇੱਕ ਦਿਨ ਬਸ ਹਾਰ ਦਾ ਹੀ ਸਾਹਮਣਾ ਕਰਨਾ ਪੈਂਦਾ। ਤਕਦੀਰਾਂ ਦੇ ਸੌਦੇ ਜੀ, ਕਈ ਵਾਰ ਜਿੱਤ ਵੀ ਮਿਲ ਜਾਂਦੀ ਹੈ, ਪਰ ਕੁੱਲ ਮਿਲਾ ਕੇ ਜ਼ਿੰਦਗੀ ਇਸ ਨੂੰ ਬਸ ਆਪਾਂ ਨੂੰ ਵਧੀਆ ਚੱਲੀ ਜਾਂਦੇ ਆ। ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ ਜੀ। ਕਿੱਥੋਂ ਵੇਖਦੇ ਹੋ ਜੀ ਵੀਡੀਓ? ਤੇ ਪੰਜਾਬੀ 'ਚ ਕਮੈਂਟ ਕਰਿਆ ਕਰੋ ਪਲੀਜ਼, ਵੀਰ ਬਣ ਕੇ, ਭੈਣ ਬਣ ਕੇ ਸਾਰੇ, ਕਿਉਂਕਿ ਜੀ ਹੈ ਨਾ ਮੈਂ ਤੁਹਾਨੂੰ ਦੱਸਿਆ ਹੀ ਆ, ਆਪਾਂ ਨੂੰ ਅੰਗਰੇਜ਼ੀ ਇੰਨੀ ਨਹੀਂ ਆਉਂਦੀ, ਆਪਾਂ ਥੋੜ੍ਹੇ ਪੰਜਾਬੀ 'ਚ ਡੰਗ ਜਿਹਾ ਲਾਉਣ ਵਾਲੇ ਆਂਗੇ। ਅਤੇ ਸਹਿਜ ਹੈ ਨਹੀਂ ਗਾ ਘਰੇ, ਸਕੂਲ ਗਿਆ ਵਾ, ਨਹੀਂ ਤਾਂ ਮੈਨੂੰ ਪੰਜਾਬੀ ਇੰਗਲਿਸ਼ ਵਾਲੇ ਮੈਸੇਜ ਪੜ੍ਹ ਕੇ ਉਹ ਦੱਸ ਦਿੰਦਾ ਹੁੰਦਾ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ ਆਪਾਂ। ਵਾਹਿਗੁਰੂ ਦੀ ਕਿਰਪਾ ਬਸ, ਪਰਮਾਤਮਾ ਸਭ 'ਤੇ ਬਣਾ ਕੇ ਰੱਖੇ, ਸਭ ਦੇ ਕਾਰੋਬਾਰਾਂ 'ਚ ਵਾਧੇ ਹੋਣ, ਤਰੱਕੀਆਂ ਕਰੇ ਮਹਾਰਾਜ, ਆਪਾਂ ਇਹੀ ਅਰਦਾਸ ਕਰਦੇ ਹਾਂ ਜੀ। ਬਾਕੀ ਤਾਂ ਹੁਣ ਵੇਖੀ ਜਾਂਦੇ ਹਾਂ, ਪਤਾ ਨਹੀਂ ਸੱਚ ਆ, ਪਤਾ ਨਹੀਂ ਝੂਠ ਆ, ਕਹੀ ਜਾਂਦੇ ਆ ਵੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਸਤਾਈ ਤੱਕ ਦੁਨੀਆਂ 'ਤੇ ਭਾਰ ਆ। ਚਲੋ ਜੀ, ਆਪਾਂ ਹੀ ਕਹਿੰਦੇ ਨਾ ਪਰਮਾਤਮਾ ਦਾ ਨਾਂ ਜਪਿਆ ਕਰੋ, ਨਾਮ ਪਰਮਾਤਮਾ ਦੇ ਨਾਮ ਨਾਲ ਬਹੁਤ ਵੱਡੀਆਂ ਦੁੱਖ ਮੁਸੀਬਤਾਂ ਦੂਰ ਹੋ ਜਾਂਦੀਆਂ। ਅਤੇ ਬਾਕੀ ਤਾਂ ਵਾਹਿਗੁਰੂ ਦੀ ਬਾਣੀ 'ਚ ਇੰਨੀ ਸ਼ਕਤੀ ਹੈ ਕਿ ਇਨਸਾਨ ਆਪਦੀ ਦੁੱਖ ਸੁੱਖ ਨਾਲ ਲੜਨ ਦੀ ਸ਼ਕਤੀ ਆਪੇ ਮਿਲ ਜਾਂਦੀ ਹੈ ਜੀ।
ਅਸੀਂ ਵੀ ਇੱਥੇ ਹੀ ਹਾਂ ਜੀ, ਬਸ ਬਠਿੰਡੇ ਜ਼ਿਲ੍ਹੇ 'ਚੋਂ ਬੋਲਦੇ ਹਾਂ ਜੀ ਆਪਾਂ। ਆਪਣਾ ਬਠਿੰਡੇ ਜ਼ਿਲ੍ਹੇ 'ਚ ਪਿੰਡ ਆ। ਅਤੇ ਬਾਕੀ ਵਧੀਆ ਜੀ। ਤੁਸੀਂ ਦੱਸੋ ਜੀ ਕਿੱਥੋਂ, ਕਿਹੜੇ ਪਿੰਡ ਸ਼ਹਿਰ ਤੋਂ? ਅਜੇ ਦੋ ਤਿੰਨ ਕਮੀਜ਼ਾਂ ਦੀ ਤਰਪਾਈ ਪਈ ਸੀ ਕਰਨ ਵਾਲੀ ਅਤੇ ਇੱਕ ਸੂਟ ਹਲੇ ਕਢਾਈ ਵਾਲਾ ਵਿਚਾਲੇ ਫਿਰਦਾ। ਉਹ ਅੱਜ ਸਵੇਰੇ ਫੇਰ ਉਹਨਾਂ ਦਾ ਫੋਨ ਆਇਆ ਸੀ, ਹੁਣ ਮੈਂ ਕੱਲ੍ਹ ਦਾ ਆਖਦਾ, ਅੱਜ ਬਸ ਉਹਨੂੰ ਕੰਪਲੀਟ ਕਰਦੀ ਹਾਂ, ਥੋੜ੍ਹਾ ਜਿਹਾ ਰਹਿੰਦਾ ਬਾਹਾਂ 'ਤੇ। ਠੀਕ ਹੈ ਜੀ, ਮੋਗੇ ਤੋਂ ਜੀ, ਮੋਗੇ ਵਾਲੀ ਸਾਈਡ ਆਪਣੇ ਨਾਨਕੇ ਆ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ, ਭਰਾ ਜੀ, ਜੋ ਵੀ ਭੈਣ ਜੀ, ਭਰਾ ਜੀ ਤੁਸੀਂ ਹੋ। ਅਤੇ ਮੋਗੇ ਵਾਲੀ ਸਾਈਡ ਆਪਣੇ ਨਾਨਕੇ ਹੈ ਜੀ ਅਤੇ ਆਪਾਂ ਬਠਿੰਡੇ ਜ਼ਿਲ੍ਹੇ ਤੋਂ ਹਾਂ ਜੀ। ਪਰ ਹੁਣ ਕਾਫੀ ਟਾਈਮ ਹੋ ਗਿਆ ਜੀ ਮੈਂ ਨਹੀਂ ਆਈ, ਕਿਉਂਕਿ ਜੀ ਟਾਈਮ ਹੀ ਨਹੀਂ ਲੱਗਿਆ ਹੁੰਦਾ, ਬੱਚੇ ਪੜ੍ਹਦੇ ਆ ਅਤੇ ਬਾਕੀ ਇੱਥੇ ਹੈ ਨਹੀਂ ਜੀ ਕੋਈ। ਮਾਸੀ ਨਹੀਂ ਆਈ ਜੀ ਇੱਧਰ, ਮਾਸੀ ਸਿੱਧੀ ਲੰਘੀ ਆ। ਹਾਂ, ਇੱਧਰ ਦੁਕਾਨ 'ਤੇ ਗਈ ਉਹ ਸ਼ਾਇਦ। ਅਤੇ ਕਿਉਂਕਿ ਜੀ ਮੇਰੇ ਮਾਮਾ ਜੀ ਵਰਗੇ ਇੱਥੇ ਹੈ ਨਹੀਂ ਗੇ ਅਤੇ ਇੱਥੋਂ ਵਾਲੇ ਭਾਬੀ ਵੀਰੇ ਵਰਗੇ ਆਪ ਮਿਲ ਜਾਂਦੇ ਹੁੰਦੇ ਆ ਕੇ ਅਤੇ ਉਹ ਬਾਹਰ ਹੈ ਜੀ, ਯੂਕੇ ਦੇ ਵਿੱਚ ਹੈਗੇ ਮੇਰੇ ਮਾਮਾ ਜੀ ਵਰਗੇ। ਅਤੇ ਉਹ ਫਿਰ ਤਾਂਹੀਓ ਸਾਡਾ ਇੱਧਰ ਇੰਨਾ ਆਉਣਾ ਜਾਣਾ ਨਹੀਂ ਹੁੰਦਾ ਗਾ। ਬਾਕੀ ਪਰਿਵਾਰ ਦੇ ਵਿੱਚ ਨਾ ਕੰਮ ਧੰਦਾ ਇੰਨਾ ਜ਼ਿਆਦਾ ਹੋ ਜਾਂਦਾ, ਬੱਚਿਆਂ ਦਾ, ਪੜ੍ਹਾਈ ਦਾ ਹੋ ਜਾਂਦਾ, ਨਹੀਂ ਆ ਹੁੰਦਾ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਪਿੰਡ ਹੈਗਾ ਜੀ ਸਾਡਾ, ਮੇਰੇ ਨਾਨਕਿਆਂ ਦਾ ਪਿੰਡ ਹੈਗਾ ਜੀ ਖਾਈ। ਖਾਈ ਹੈ ਜੀ। ਅਤੇ ਸੜਕ 'ਤੇ ਘਰ ਹੈ ਜੀ ਮੇਰੇ ਮਾਮਾ ਜੀ ਕਾ। ਤੁਸੀਂ ਕਿਉਂ ਪੁੱਛਦੇ ਹੋ ਜੀ? ਤੁਸੀਂ ਜਾਣਦੇ ਹੋ ਜੀ ਉਹਨਾਂ ਨੂੰ ਜਾਂ ਅਸੀਂ ਦੱਸ ਦਈਏ? ਅਤੇ ਹੋਰ ਤਾਂ ਠੀਕ ਹੈ ਜੀ, ਹੈ ਨਾ। ਇੱਥੇ ਸੜਕ 'ਤੇ ਹੀ ਹੈ ਜੀ ਦੋਨੋਂ ਘਰ ਮੇਰੇ ਮਾਮਾ ਜੀ ਕੇ। ਅਤੇ ਇੱਕ ਮੇਰੇ ਮਾਮਾ ਜੀ ਹੈਗੇ ਆ ਜੀ ਫੌਜੀ ਹੈਗੇ ਅਤੇ ਉਹ ਰਿਟਾਇਰ ਹੋਏ ਆ ਕਾਫੀ ਟਾਈਮ 'ਤੇ ਹੋ ਗਏ ਅਤੇ ਹੁਣ ਉਹਨਾਂ ਨੇ ਪਿੰਡ ਹੀ ਕੋਠੀ ਪਾ ਲਈ ਆ। ਅਤੇ ਦੂਜੇ ਮਾਮੇ ਦੋਨੇ ਮੇਰੇ ਬਾਹਰ ਹੈ ਜੀ, ਉਹਨਾਂ ਦੇ ਬੱਚੇ ਹੈ ਜੀ। ਇੱਥੋਂ ਵਾਲੇ ਮਾਮੇ ਜੀ ਵਰਗਿਆਂ ਦੀ ਡੈਥ ਹੋਈ ਵੀ ਆ। ਖਾਈ ਪਿੰਡ ਹੈ ਜੀ ਉਹਨਾਂ ਦਾ। ਉੱਥੇ ਪਿੰਡ 'ਚ ਹੀ ਗੁਰਦੁਆਰੇ ਕੋਲੇ ਘਰ ਹੈ ਜੀ ਮਾਮਾ ਜੀ ਕਾ, ਰੋਡ ਦੇ ਉੱਤੇ ਰਹਿ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਹਾਂਜੀ, ਤੁਹਾਡੇ ਕੋਲੋਂ ਦੋ ਕਿਲੋਮੀਟਰ ਦੂਰ ਹੈ ਜੀ। ਮੋਗਾ ਨੇੜੇ ਰਹਿ ਜਾਂਦਾ, ਹਾਂਜੀ, ਖਾਈ ਦੇ। ਚਲੋ ਜੀ ਵੀਰ ਜੀ, ਆਪਾਂ ਕਿਤੇ ਪਰਮਾਤਮਾ ਮਿਹਰ ਕਰੇ, ਆਪਾਂ ਤੁਸੀਂ ਜ਼ਰੂਰ ਤੁਹਾਨੂੰ ਮਿਲਾਂਗੇ। ਇੱਥੇ ਪਿੰਡ ਆਏ ਤਾਂ ਕਿਤੇ ਜ਼ਰੂਰ ਤੁਹਾਡੇ ਕੋਲ ਵੀ ਹੋ ਕੇ ਜਾਵਾਂਗੇ ਜੀ। ਪਰ ਕਈ ਵਾਰ ਹੈ ਨਾ ਕਾਹਲ 'ਚ ਹੀ ਆਈਦਾ ਹੁੰਦਾ ਅਕਸਰ ਤਾਂ ਜੀ, ਜਦੋਂ ਕਿਸੇ ਦੇ ਪ੍ਰੋਗਰਾਮ 'ਤੇ ਘੱਟ, ਮਰਗ 'ਤੇ ਜ਼ਿਆਦਾ ਆਈਦਾ ਜੀ। ਮਰਗ 'ਤੇ ਆਉਣਾ ਵੀ ਮਜਬੂਰੀ 'ਚ ਹੀ ਹੋ ਜਾਂਦੀ ਹੈ, ਬਸ ਉਦੋਂ ਆ ਜਾਈਦਾ। ਅਤੇ ਪਿੱਛੇ ਜਿਹੇ ਮੇਰੇ ਨਾਨੀ ਜੀ ਦੀ ਡੈਥ ਹੋ ਗਈ ਸੀਗੀ, ਉਦੋਂ ਫਿਰ ਮੇਰੇ ਹਸਬੈਂਡ ਹੀ ਆਏ ਸੀ, ਮੈਂ ਨਹੀਂ ਆਈ ਗੀ। ਅਤੇ ਬਸ ਇਹ ਕੰਮ ਕਾਜ ਇੰਨਾ ਹੀ ਹੋ ਜਾਂਦਾ, ਨਹੀਂ ਆ ਹੁੰਦਾ। ਪਤਾ ਨਹੀਂ ਉਹ ਕਿੱਧਰ ਉੱਠ ਗਈ ਅਤੇ ਇੱਥੇ ਉਹਨੂੰ ਉਹ ਭਾਲਦਾ ਫਿਰਦਾ ਕਿ ਮਾਸੀ ਨਹੀਂ ਆਈ ਗੀ ਇੱਧਰ। ਪਤਾ ਨਹੀਂ ਉੱਧਰ ਦੁਕਾਨਾਂ ਤੇ ਕੁੰਡਾ ਬੜੀ ਟੱਪ ਗਈ, ਮੈਨੂੰ ਲੱਗਦਾ ਬਾਹਰ ਬੂਰ ਉਡਾ ਕੇ ਨਹੀਂ ਜਾਂਦੀ।
ਤੂੰ ਕੀ ਕਰਦਾ?
ਮੈਂ ਕਿਹਾ ਇਹਨੂੰ ਜਾਂਦੀ ਸੀਗੀ, ਮੈਂ ਤਾਂ ਮੈਂ ਕਿਹਾ ਇਹਨੂੰ ਵੇਖੀ ਆ ਮੈਂ ਕਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਵੇਖਦੇ ਹੋ ਜੀ ਵੀਡੀਓ, ਦੱਸਿਆ ਕਰੋ ਜੀ ਪਲੀਜ਼ ਜ਼ਰੂਰ। ਆਜੋ ਜੀ, ਚਾਹ ਪੀ ਲਓ ਜੀ, ਜੇ ਕਿਸੇ ਨੇ ਚਾਹ ਪੀਣੀ ਹੈ। ਆਪਾਂ ਚਾਹ ਪੀਣ ਲੱਗੇ ਹੋਏ ਹਾਂ। ਧੂੰਆਂ ਤਾਂ ਯਾਰ ਬਹੁਤ ਚੜ੍ਹ ਗਿਆ ਹੁਣ ਫੇਰ ਹਨਾ।
ਹੂੰ।
ਜੇ ਰਾਤ ਨੂੰ ਅੱਗ ਲਾ ਦਿੰਦੇ ਆ ਨਾ ਲੋਕ, ਉਹਦੇ ਕਰਕੇ ਸਾਰਾ ਮੌਸਮ ਖਰਾਬ ਹੋਈ ਜਾਂਦਾ। ਖੱਟੀ ਜਿਹੀ ਧੁੱਪ ਹੋ ਗਈ ਹੋਰ ਹੀ। ਕਰਿਆ ਵੀ ਕੀ ਜਾਵੇ, ਜਦੋਂ ਫਿਰ ਹੁਣ ਜੇ ਵਾਹਣ ਸਾਫ਼ ਹੋਊਗਾ ਤਾਂ ਫੇਰ ਹੀ ਕਣਕ ਬੀਜੀ ਜਾਊਗੀ, ਉਨਾ ਚਿਰ ਕਣਕ ਵੀ ਨਹੀਂ ਬੀਜੀ ਜਾਂਦੀ।
ਹੂੰ।
ਚਾਰ ਚੁਫੇਰੇ ਕਿਸਾਨ ਨੂੰ ਤਾਂ ਮਾਰਨ 'ਤੇ ਤੁਲਿਆ ਹੋਇਆ ਮਹਿਕਮਾ, ਉੱਧਰੋਂ ਸਰਕਾਰਾਂ, ਉੱਧਰੋਂ ਬਾਣੀਏ। ਜ਼ਿਮੀਂਦਾਰ ਦਾ ਰੋਲ ਤਾਂ।
ਚਲੋ ਜੀ, ਆਪਾਂ ਨੂੰ ਗਿਆਰਾਂ ਬਾਰਾਂ ਮਿੰਟ ਹੋ ਗਏ ਆ, ਪੰਜ ਸੱਤ ਮਿੰਟ ਆਪਾਂ ਹੋਰ ਚਲਾਵਾਂਗੇ ਲਾਈਵ। ਤੇ ਦੱਸੋ ਜੀ, ਕੋਈ ਹੋਰ ਗੱਲਬਾਤ ਸੁਣਾਓ। ਸ਼ੇਅਰ ਕਰ ਦਿਓ ਜੀ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਤਾਂ ਜੇ ਕਿਸੇ ਨੇ ਜੀ ਜਰਾਬਾਂ ਜਰੂਬਾਂ ਲੈਣੀਆਂ ਹੈ ਨਾ, ਬੁਣੀਆਂ ਵਾਲੀਆਂ, ਸਿਲਾਈਆਂ ਵਾਲੀਆਂ, ਉਹ ਆਪਣੇ ਕੋਲੇ ਹੁੰਦੀਆਂ ਟੋਪੀਆਂ, ਜਰਾਬਾਂ। ਅਤੇ ਜੇ ਕੋਈ ਕੋਟੀ ਸਵੈਟਰ ਕਿਸੇ ਨੇ ਬਣਵਾਉਣੀ, ਉਹ ਵਾਲੇ ਦੇ ਆਪਾਂ ਸਾਈਜ਼ ਦੀ ਬਣਾ ਕੇ ਦੇ ਦਿੰਦੇ ਹਾਂ ਜੀ। ਆਪਾਂ ਉਹ ਵੀ ਕੰਮ ਕਰਦੇ ਹਾਂ। ਪੱਛਮ ਆਪਾਂ ਆਪਦੀ ਵੀ ਲਾਉਂਦੇ ਹਾਂ, ਜੇ ਕੋਈ ਪੱਛਮ ਆਪਦੇ ਕੋਲੋਂ ਦੇ ਦੂਗਾ, ਆਪਾਂ ਉਹਦੀ ਵੀ ਚੀਜ਼ ਬਣਾ ਕੇ ਦੇ ਦਿੰਦੇ ਹਾਂ ਜੀ। ਹਾਂਜੀ, ਕਿੱਥੋਂ ਕਿੱਥੋਂ ਵੇਖਦੇ ਹੋ ਵੀਡੀਓ, ਜ਼ਰੂਰ ਕਮੈਂਟ ਕਰਿਆ ਕਰੋ ਜੀ। ਹਾਂਜੀ, ਦੱਸੋ ਜੀ, ਕਿੱਥੋਂ ਵੇਖਦੇ ਹੋ ਜੀ ਵੀਡੀਓ? ਸ਼ੋ ਹੋ ਰਹੇ ਆ ਜੀ ਤੁਸੀਂ। ਜਦੋਂ ਮੈਂ ਕਹਿ ਦਿੰਦੀ ਹਾਂ ਵੀ ਕਿੱਥੋਂ ਵੀਡੀਓ ਵੇਖਦੇ ਹੋ ਤੁਸੀਂ, ਕੋਈ ਕਮੈਂਟ ਹੀ ਨਹੀਂ ਕਰਦੇ ਜੀ, ਹੈ ਨਾ। ਬਾਕੀ ਵਧੀਆ ਸਾਰੇ ਕਮੈਂਟ ਕਰਦੇ ਆ, ਤੁਸੀਂ ਵੀ ਕਰ ਦਿਆ ਕਰੋ। ਵਾਹਿਗੁਰੂ ਜੀ, ਪਾਠ ਕਰਿਆ ਕਰੋ ਬਸ। ਮੇਰੀ ਭੈਣ ਭਰਾਵਾਂ ਨੂੰ ਇੱਕੋ ਹੀ ਅਪੀਲ ਆ, ਮੇਰੇ ਚੈਨਲ ਨੂੰ ਤਾਂ ਸਬਸਕ੍ਰਾਈਬ ਤੁਸੀਂ ਕਰਨਾ ਹੀ ਕਰਨਾ ਹੈ ਨਾ। ਪਾਠ ਸਾਰੇ ਜ਼ਰੂਰ ਕਰਿਆ ਕਰੋ, ਜਿੰਨਾ ਵੀ ਤੁਸੀਂ ਰੱਬ ਦਾ ਨਾਂ ਧਿਆ ਸਕਦੇ ਆ, ਸਾਰੇ ਰੱਬ ਦਾ ਨਾਂ ਲਿਆ ਕਰੋ ਜੀ। ਮੂਲ ਮੰਤਰ ਦਾ ਪਾਠ ਕਰਿਆ ਕਰੋ। ਮੇਰੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਆ ਜੀ।
ਕਿਉਂਕਿ ਜੀ ਮੂਲ ਮੰਤਰ ਦਾ ਪਾਠ ਦੇ ਵਿੱਚ ਮੈਨੂੰ ਤਾਂ ਅਜ਼ਮਾਈ ਹੋਈ ਚੀਜ਼ ਦੱਸਦੀ ਹਾਂ ਜੀ, ਆਪਾਂ ਕਿਸੇ ਦੇ ਕਹੇ ਕਹਾਏ 'ਤੇ ਯਕੀਨ ਨਹੀਂ ਕਰਦੇ। ਕਿਉਂਕਿ ਜੀ ਮੈਂ ਤਾਂ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਮੈਂ ਉਸ ਉਸੋ ਟਾਈਮ ਦੀ ਪਾਠ ਕਰਦੀ ਹਾਂ ਅਤੇ ਕਦੇ ਵੀ ਕੋਈ ਆਸ ਉਮੀਦ ਖਾਲੀ ਨਹੀਂ ਗਈ। ਵਾਹਿਗੁਰੂ ਵਧੀਆ ਹੀ ਸੋਹਣੀ ਆਸ ਉਮੀਦ 'ਤੇ ਖਰੇ ਉਤਰਦੇ ਆ। ਕਿਉਂਕਿ ਜੀ ਬਸ ਆਪਾਂ ਮੂਲ ਮੰਤਰ ਦਾ ਪਾਠ ਨਹੀਂ ਛੱਡੀਦਾ। ਬਹੁਤ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਅੱਗੇ ਵੀ ਉਸੇ ਤੋਂ ਹੀ ਆਸ ਰੱਖਦੇ ਹਾਂ ਜੀ। ਮੇਰੀ ਆਹ ਟਾਈਮ ਨਹੀਂ ਹੈਗਾ ਚਾਹ ਦਾ, ਪਰ ਅੱਜ ਮੇਰਾ ਸਿਰ ਬਾਹਲਾ ਦੁਖ ਰਿਹਾ ਸੀ, ਤਾਂਹੀਓ ਮੈਂ ਚਾਹ ਇਸ ਟਾਈਮ ਫਿਰ ਮੈਂ ਤੁਹਾਡੇ ਭਾਜੀ ਨੂੰ ਕਿਹਾ ਮੈਨੂੰ ਚਾਹ ਦਿਓ ਮੈਂ ਬਣਾ ਕੇ। ਅਤੇ ਕਿਉਂਕਿ ਜੀ ਹਾਲੇ ਤਾਂ ਸਾਢੇ ਬਾਰਾਂ ਹੀ ਹੋਏ ਆ ਅਤੇ ਮੈਂ ਸਵੇਰੇ ਦਸ ਕੁ ਵਜੇ ਚਾਹ ਪੀਣ ਤੋਂ ਬਾਅਦ ਆਥਣੇ ਪੀਂਦੀ ਹੁੰਦੀ ਚਾਰ ਵਜੇ ਸਹਿਜ ਆਏ ਤੋਂ। ਸਹਿਜ ਆਉਂਦਾ ਚਾਰ ਵਜੇ, ਬਸ ਉਦੋਂ ਚਾਹ ਬਣਾਉਂਦੇ ਹੁੰਦੇ ਆਪਾਂ, ਉਦੋਂ ਪਹਿਲਾਂ ਚਾਹ ਨਹੀਂ ਬਣਾਉਂਦੇ। ਹਾਂਜੀ, ਕਮੈਂਟ ਵੀ ਕਰ ਦਿਓ, ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ। ਹਾਂਜੀ, ਹੈਲੋ ਜੀ। ਹੈਲੋ ਜੀ, ਹਾਂਜੀ, ਕਿੱਥੋਂ ਵੇਖਦੇ ਹੋ ਜੀ ਵੀਡੀਓ, ਜ਼ਰੂਰ ਦੱਸਿਆ ਕਰੋ ਜੀ। ਚਲੋ ਜੀ, ਸਤਾਰਾਂ ਮਿੰਟ ਹੋ ਗਏ ਆ ਅਤੇ ਬਸ ਆਪਾਂ ਵੀਹ ਮਿੰਟ ਹੁੰਦੇ ਹੀ ਲਾਈਵ ਬੰਦ ਕਰ ਦਿਆਂਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹੈ ਨਾ ਜੀ। ਕਿਉਂਕਿ ਜੀ ਬਹੁਤ ਵਧੀਆ ਲੱਗਦਾ ਤੁਸੀਂ ਸਪੋਰਟ ਕਰਦੇ ਹੋ ਆਪਦੀ ਭੈਣ ਨੂੰ, ਆਪਦੀ ਭੈਣ ਦਾ ਸਾਥ ਦਿੰਦੇ ਹੋ, ਬਹੁਤ ਵਧੀਆ ਲੱਗਦਾ ਜੀ। ਆਪਾਂ ਧੰਨਵਾਦੀ ਹਾਂ ਜੀ ਤੁਹਾਡੇ ਸਾਰਿਆਂ ਦੇ। ਬਸ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ। ਆਪਾਂ ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਅਤੇ ਪੁੱਛ ਰਹੇ ਸੀਗੇ ਵੀ ਤੁਹਾਡਾ ਪਿੰਡ ਕਿਹੜਾ, ਕਿੱਥੋਂ ਆ, ਅਤੇ ਜ਼ਿਲ੍ਹਾ ਤਾਂ ਸਾਡਾ ਬਠਿੰਡਾ ਹੈ ਜੀ ਅਤੇ ਪਿੰਡ ਸਾਡਾ ਮਹਿਮਾ ਸਰਜਾ।
ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਣੀ ਆ। ਆਪਾਂ ਟਰੈਕਟਰ ਲਿਆਂਦਾ ਸੀਗਾ ਤੇ ਸਰਦਾਰ ਜੀ ਇੱਧਰ ਉਸ ਤਰ੍ਹਾਂ ਉਹ ਸੀ ਟਰੈਕਟਰ ਦੀ ਟਰੇਲ ਕਰ ਰਹੇ ਆ। ਤੇ ਵਾਹੀ ਤਾਂ ਬਾਈ ਜੀ ਕਰਦੇ ਆ ਸਾਡੇ, ਮੇਰੇ ਜੇਠ ਜੀ। ਤੇ ਟਰੈਕਟਰ ਲਿਆਂਦੇ ਨੂੰ ਦੋ ਤਿੰਨ ਦਿਨ ਹੋ ਗਏ। ਤੇ ਇਹ ਆਪਾਂ ਲਿਆਏ ਸੀਗੇ ਜਿਹੜਾ ਉਹ ਰੈੱਡ ਜਿਹੇ ਕਲਰ ਦਾ ਹੁੰਦਾ, ਸ਼ਿਵਰਾਜ ਕਹਿੰਦੇ ਆ ਸ਼ਾਇਦ ਉਹਨੂੰ, ਮੈਨੂੰ ਇੰਨੀ ਟਰੈਕਟਰ ਬਾਰੇ ਨੌਲੇਜ ਨਹੀਂ ਹੈਗੀ ਆ। ਤੇ ਉਹ ਫਿਰ ਬਸ ਉਹਦੀ ਸੈਟਿੰਗ ਸ਼ੂਟਿੰਗ ਜਿਹੀ ਕਰਕੇ ਤੇ ਹੁਣ ਵਾਹਣ ਵੂਹਣ ਵਾਹੁਣ ਲੱਗਣਗੇ, ਕਿਉਂਕਿ ਜ਼ਿਮੀਂਦਾਰਾਂ ਦਾ ਜਿਹੜਾ ਇਹ ਟਰੈਕਟਰ ਆ, ਇਹ ਤਾਂ ਬਸ ਉਹੀ ਗੱਲ ਜੀ ਯਮਰਾਜ ਦਾ ਝੋਟਾ ਹੈਗਾ। ਇਹ ਇੱਕ ਇੰਪੋਰਟੈਂਟ ਸੰਦ ਆਪਣੇ ਜ਼ਿਮੀਂਦਾਰ ਭਾਈਚਾਰੇ 'ਚ, ਇੱਕ ਜਹਾਜ਼ ਦੀ ਤਰ੍ਹਾਂ ਜੀ ਬਸ ਇਹ ਜੱਟਾਂ ਨੂੰ, ਅਤੇ ਵਧੀਆ ਇਹਨੂੰ ਸ਼ਿੰਗਾਰ ਕੇ ਰੱਖਦੇ ਆ। ਅਤੇ ਜ਼ਰੂਰੀ ਵੀ ਹੈ ਜੀ ਆਪਣੇ ਜ਼ਿਮੀਂਦਾਰਾਂ ਕੋਲ ਚੰਗਾ ਟਰੈਕਟਰ ਹੋਵੇ, ਚੰਗੇ ਸਾਰੇ ਸੰਦ ਸੰਦੇੜਾ ਹੋਵੇ ਤਾਂ ਵਾਹੀ ਵੀ ਵਧੀਆ ਜੀ ਫੇਰ ਹੀ ਹੁੰਦੀ ਹੈ, ਹੈ ਨਾ। ਇੱਦਾਂ ਹੀ ਬਸ ਚੱਲੀ ਜਾਂਦਾ ਜੀ, ਚੱਲ ਸੋ ਚੱਲ ਜ਼ਿੰਦਗੀ ਹੈ, ਹੈ ਨਾ ਜੀ। ਜਿੰਨਾ ਚਿਰ ਜਿਊਣੇ ਆ ਉਨਾ ਚਿਰ ਤਾਂ ਆਪਾਂ ਬਹੁਤ ਸੁਪਨੇ, ਆਸਾਂ, ਉਮੀਦਾਂ, ਬਹੁਤ ਕੁਛ ਸੋਚਦੇ ਹਾਂ। ਅਤੇ ਜਦੋਂ ਇਨਸਾਨ ਦੀ ਕੋਈ ਬਹਾਨੇ ਨਾਲ ਬਸ ਕੋਈ ਆਉਣੀ ਆ ਜਾਂਦੀ ਹੈ, ਫਿਰ ਉੱਥੇ ਆਪਣਾ ਕੋਈ ਜ਼ੋਰ ਵੀ ਨਹੀਂ ਹੈਗਾ, ਨਾ ਆਪਣੀ ਕੋਈ ਉੱਥੇ ਪੀਰ ਚੱਲਦੀ ਆ। ਬਸ ਉੱਥੇ ਆਪਾਂ ਬਸ ਰੱਬ ਮੂਹਰੇ ਫਿਰ ਹਾਰ ਜਾਂਦੇ ਹਾਂ ਜੀ। ਹਾਂਜੀ, ਹੈਲੋ ਵਾਲੇ ਕਿੱਥੋਂ ਵੀਡੀਓ ਵੇਖਦੇ ਹੋ ਜੀ? ਸਤਿ ਸ਼੍ਰੀ ਅਕਾਲ ਹੈ ਜੀ ਤੁਹਾਨੂੰ। ਦੱਸੋ ਜੀ ਕਿੱਥੋਂ ਵੇਖਦੇ ਹੋ, ਕਮੈਂਟ ਕਰੋ ਜੀ। ਤੇ ਸਹਿਜ ਬਸ ਆਊਗਾ ਹੁਣ ਚਾਰ ਵਜੇ, ਤੇ ਬਿੰਦ ਕੁ ਰੈਸਟ ਕਰਕੇ ਫਿਰ ਕੰਮ ਧੰਦਾ ਕਰਦੇ ਹਾਂ। ਮੈਂ ਸੂਟ ਕਢਾਈ ਵਾਲਾ ਇੱਕ ਬਾਂਹ ਰਹਿੰਦੀ ਹੈ ਜੀ, ਦੂਜਾ ਸਾਰਾ ਸੂਟ ਕੱਢਤਾ ਆਪਾਂ, ਤੇ ਕੁਛ ਬੂਟੀਆਂ ਹੀ ਰਹਿੰਦੀਆਂ ਘੇਰੇ 'ਤੇ ਪਾਉਣ ਵਾਲੀਆਂ ਤਾਂ ਨੂੰ, ਤੇ ਬਸ ਬਾਹਾਂ 'ਤੇ ਤੇ ਸਾਈਡਾਂ ਜਿਹੀਆਂ 'ਤੇ ਉਹ ਕੰਪਲੀਟ ਕਰਕੇ ਤੇ ਫਿਰ ਬਸ ਆਪਾਂ ਕੋਈ ਗਾਂਹ ਵਾਲਾ ਸੂਟ ਇੱਕ ਹੋਰ ਹਾਲੇ ਪਸ਼ਮੀਨੇ ਦਾ ਸ਼ੁਰੂ ਕੀਤਾ ਪਿਆ, ਉਹਨੂੰ ਕੰਪਲੀਟ ਕਰਕੇ ਫਿਰ ਸਹਿਜ ਦੇ ਸਕੂਲ ਦੇ ਵਿੱਚ ਫੰਕਸ਼ਨ ਹੈ, ਉਹ ਸੂਟ ਵੀ ਆਪਾਂ ਕਰਕੇ ਦੇਣਾ ਤਿਆਰ। ਉਹ ਪਤਾ ਨਹੀਂ ਹਲੇ ਵਰਕ ਕਰਵਾਊਗਾ ਸਹਿਜ ਆਪਦੇ ਸੂਟ 'ਤੇ ਕਿ ਹਲੇ ਕੋਈ ਵੀ ਉਹ ਕਰਾਊਗਾ, ਲੈਸ ਲੂਸ ਲਗਵਾਊਗਾ, ਹਲੇ ਉਹਦਾ ਕੁਛ ਨਹੀਂ ਪਤਾ। ਉਹਨੇ ਤਾਂ ਮੌਕੇ 'ਤੇ ਕਹਿਣਾ ਮੰਮੀ ਇੱਦਾਂ ਨਹੀਂ ਇੱਦਾਂ ਕਰ ਦਿਉ, ਫਿਰ ਉਹ ਹੈ ਨਾ ਐਂ ਹੁੰਦਾ ਉਹਨੂੰ ਐਂ ਵੀ ਲੈਸਸ ਵੀ ਮੰਮੀ ਕੋਲੇ ਪਈਆਂ, ਵਰਕ ਵੀ ਮੰਮੀ ਨੇ ਕਰ ਦੇਣਾ। ਵਰਕ 'ਤੇ ਥੋੜ੍ਹਾ ਟਾਈਮ ਲੱਗ ਜਾਂਦਾ ਜੀ, ਕਿਉਂਕਿ ਜਿਹਦਾ ਚਾਰ ਤਰੀਕ ਨੂੰ ਫੰਕਸ਼ਨ ਹੈ ਅਤੇ ਉਹਦਾ ਫਿਰ ਜਲਦੀ ਤਿਆਰ ਕਰਨਾ ਪੈਣਾ। ਚਲ ਇੰਨਾ ਵੀ ਘੇਰਾ ਘੂਰਾ ਥੋੜ੍ਹਾ ਹੁੰਦਾ ਹੈ ਨਾ ਬੱਚੇ ਦੇ ਕਮੀਜ਼ ਦਾ, ਹੋ ਤਾਂ ਛੇਤੀ ਜਾਂਦਾ, ਪਰ ਫਿਰ ਵੀ ਕੰਮ ਤਾਂ ਜੀ ਕੰਮ ਹੀ ਹੁੰਦਾ ਹੈ ਨਾ, ਫਿਰ ਥੋੜ੍ਹਾ ਸਫਾਈ ਵਾਲਾ ਵੀ ਹੁੰਦਾ ਕੰਮ, ਗੰਦ ਥੋੜ੍ਹੀ ਨਾ ਮਾਰਨਾ। ਅਤੇ ਸੂਟ ਅੱਗੇ ਉਹਨੇ ਵਾਈਟ ਵੇਖਿਆ ਹੀ ਹੋਣਾ ਤੁਸੀਂ ਵੀਡੀਓ ਦੇ ਵਿੱਚ, ਵਾਈਟ ਸੂਟ ਸਟਿਚ ਕਰਵਾਇਆ ਸੀ। ਸਟਿਚ ਤਾਂ ਉਹ ਹਰ ਇੱਕ ਤਰ੍ਹਾਂ ਦੇ ਸੂਟ ਕਰਵਾ ਲੈਂਦੀ ਹੈ, ਪਰ ਉਹਨੇ ਪਾਉਣੇ ਨਹੀਂ ਹੁੰਦੇ ਗੇ, ਪਾਉਣੇ ਸਿਰਫ ਉਹਨੇ ਲੋਅਰਾਂ ਸ਼ਰਟਾਂ ਹੀ ਆ। ਅਤੇ ਸ਼ੌਂਕ ਹੈਗਾ ਬਸ ਉਹਨੂੰ ਇੰਨਾ ਕੁ ਵੀ ਬਸ ਬਣਵਾ ਕੇ ਰੱਖਾਂ। ਹੁਣ ਕਹਿ ਰਹੇ ਸੀ ਮੰਮਾ ਮੈਨੂੰ ਬਰਬਰੀ ਦਾ ਸੂਟ ਲੈ ਕੇ ਵੀ ਕਢਾਈ ਕਰਕੇ ਦਿਓ।
ਹੁਣ ਪਤਾ ਨਹੀਂ ਕਿਹੜੇ ਕਲਰ ਦਾ ਲੈ ਕੇ ਆਊਗੀ। ਪਸ਼ਮੀਨੇ ਦਾ ਲੈ ਕੇ ਆਈ ਹੈ, ਮੇਰੇ ਸੂਟ ਦੇ ਨਾਲ ਦਾ ਲੈ ਕੇ ਆਈ ਹੈ ਪਸ਼ਮੀਨੇ ਦਾ ਸੂਟ। ਉਹ ਹਲੇ ਅਸੀਂ ਤਿਆਰ ਕਰਨੇ ਮਾਵਾਂ ਧੀਆਂ ਨੇ। ਚਲੋ ਜੀ, ਹੈ ਨਾ, ਮੈਨੂੰ ਮੇਰੀ ਬੇਟੀ ਦੇ ਵਿੱਚ ਇੱਕ ਫਰੈਂਡ ਮਿਲੀ ਹੋਈ ਹੈ ਜੋ ਮੇਰੀ ਬਹੁਤ ਹੈਲਪ ਕਰਦੀ ਹੈ ਕੱਪੜੇ ਕੁਪੜੇ ਚੂਜ਼ ਕਰਨ ਦੇ ਵਿੱਚ। ਅਤੇ ਚਲੋ ਵਾਹਿਗੁਰੂ ਹੈ ਨਾ ਉਹਨੂੰ ਤੰਦਰੁਸਤੀ ਬਖਸ਼ੇ, ਪੜ੍ਹਾਈ 'ਚ ਚੜ੍ਹਦੀ ਕਲਾ 'ਚ ਰੱਖੇ। ਬੱਚੇ ਤਾਂ ਸਾਰੇ ਜੀ ਰੱਬ ਦਾ ਰੂਪ ਹੁੰਦੇ ਆ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਜਿਹੜੇ ਬੱਚੇ ਪੜ੍ਹਦੇ ਲਿਖਦੇ ਆ, ਵਾਹਿਗੁਰੂ ਉਹਨਾਂ ਦੀਆਂ ਮੰਜ਼ਿਲਾਂ ਤੱਕ ਉਹਨਾਂ ਨੂੰ ਜ਼ਰੂਰ ਪਹੁੰਚਾਵੇ, ਚੰਗੀਆਂ ਨੌਕਰੀਆਂ ਦਵਾਵੇ ਜੀ। ਪਰਿਵਾਰ ਵੀ ਬਹੁਤ ਮੁਸ਼ਕਿਲ ਨਾਲ ਪੜ੍ਹਾਉਂਦਾ ਅਤੇ ਪਰਿਵਾਰ ਨੂੰ ਸਾਥ ਦੇਣਾ ਪੈਂਦਾ ਜੀ ਬੱਚਿਆਂ ਦੇ ਨਾਲ, ਸੌ ਮੁਸੀਬਤਾਂ ਦੇ ਵਿੱਚ ਜਾਣਾ ਆਉਣਾ ਸਭ ਕੁਛ ਹੀ ਹੋ ਜਾਂਦਾ। ਬਸ ਜੀ ਬੱਚੇ, ਆਪਾਂ ਬੱਚਿਆਂ ਲਈ ਜ਼ਿੰਦਗੀ ਜਿਉਂਦੇ ਹਾਂ, ਆਪਦੇ ਲਈ ਤਾਂ ਜ਼ਿੰਦਗੀ ਆਪਾਂ ਜਿਉਂਦੇ ਨਹੀਂ। ਬਸ ਬੱਚੇ ਪੜ੍ਹ ਲਿਖ ਕੇ ਬਣ ਜਾਣ ਕੁਛ, ਬਸ ਇੰਨੀ ਕੁ ਆਸ ਰੱਖਦੇ ਹਾਂ। ਕਈਆਂ ਨੂੰ, ਬੇਗਾਨਿਆਂ ਨੂੰ ਆਪਾਂ ਆਪਦੇ ਬਣਾ ਕੇ ਬੱਚੇ ਸਭ ਕੁਛ ਕਰਦੇ ਹਾਂ, ਉਹਨਾਂ ਦੇ ਵਿਆਹ ਤੱਕ ਵੀ ਕਰ ਦਿੰਦੇ ਹਾਂ, ਉਹ ਵੀ ਫਿਰ ਵੀ ਬਾਅਦ ਵਿੱਚ ਵੀ ਆਪਾਂ ਨੂੰ ਮਾੜਾ ਕਹਿ ਜਾਂਦੇ ਆ, ਕਹੀ ਜਾਂਦੇ ਆ ਜੀ। ਚਲੋ ਵੈਸੇ ਮੈਂ ਇੰਨਾ ਕੁ ਸੋਚਿਆ ਵੀ ਜ਼ਿੰਦਗੀ ਦੇ ਵਿੱਚ ਜਿੰਨਾ ਕੁ ਮੈਂ ਕਿਸੇ ਦਾ ਚੰਗਾ ਕੀਤਾ, ਉਹਨੇ ਸਭ ਤੋਂ ਵੱਧ ਮੇਰਾ ਮਾੜਾ ਕੀਤਾ। ਸਾਰਿਆਂ ਨਾਲੋਂ ਵੱਧ ਉਸੇ ਨੇ ਮਾੜਾ ਕੀਤਾ। ਅਤੇ ਜਿਹਦਾ ਮੈਂ ਮ ਕਿਤੇ ਭੁਲੇਖੇ ਨਾਲ ਕੋਈ ਥੋੜ੍ਹਾ ਬਹੁਤਾ ਮਾੜਾ ਹੋ ਗਿਆ ਉਹ ਸਾਲਾ, ਉਹ ਮੇਰਾ ਫਿਰ ਵੀ ਚੰਗਾ ਕਰ ਜਾਂਦਾ। ਇਹ ਉਲਟ ਹੀ ਸਿਸਟਮ ਹੋ ਰਿਹਾ। ਮੈਂ ਤਾਂ ਚੰਗਾ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਪਰ ਮਾੜਾ ਉਹੀ ਗੱਲ ਵੀ ਮਾੜਾ ਮੈਨੂੰ ਕਹਿਣਾ ਹੀ ਕਹਿਣਾ, ਬਹਾਨਾ ਬਣ ਜਾਂਦਾ ਜੀ ਮਾੜਾ ਕਹਿਣ ਦਾ। ਕਹੀ ਜਾਂਦੇ, ਚਲੋ ਕੋਈ ਗੱਲ ਨਹੀਂ, ਮੇਰੇ ਜਿਹੜਾ ਮੇਰੇ ਕਰਮਾਂ ਦਾ ਜੋ ਮੈਨੂੰ ਮਿਲ ਹੀ ਜਾਣਾ ਹੈ ਨਾ, ਚੱਲੀ ਜਾਂਦਾ ਇੱਦਾਂ ਤਾਂ। ਇਹ ਪਤਾ ਨਹੀਂ ਜੀ ਆਪਦੀ ਆਪਦੀ ਸੋਚ ਹੁੰਦੀ ਹੈ। ਇੱਕ ਟਾਈਮ ਚਲੋ ਭਲਾ ਮੇਰੇ 'ਤੇ ਗੱਲ ਲਾ ਲਓ, ਜੇ ਹੁਣ ਮੈਂ ਕਿਸੇ ਦਾ ਮਾੜਾ ਕਰੂੰਗੀ ਤਾਂ ਉਹ ਮੇਰਾ ਮੈਨੂੰ ਉਹਦਾ ਫਲ ਤਾਂ ਮਿਲਣਾ ਹੀ ਮਿਲਣਾ ਨਾ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲ ਜੇ ਮੈਨੂੰ, ਮੇਰਾ ਮਾੜਾ ਜ਼ਰੂਰ ਹੋਣਾ ਜੀ, ਕਿਸੇ ਰੂਪ 'ਚ ਹੀ ਹੋ ਜਾਵੇ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਨਹੀਂ, ਜੇ ਮੈਂ ਕਿਸੇ ਦਾ ਮਾੜਾ ਕਰਦੀ ਨਹੀਂ ਤਾਂ ਫਿਰ ਮੇਰਾ ਮਾੜਾ ਹੋਊਗਾ ਵੀ ਕਿਉਂ ਨਹੀਂ? ਕੋਈ ਮੇਰਾ ਇੱਦਾਂ ਕੋਈ ਮਾੜਾ ਹੋਇਆ ਤਾਂ ਹੈ ਨਹੀਂ ਗਾ। ਹਾਂ, ਛੱਤ ਡਿੱਗੀ ਸੀਗੀ ਜੀ ਉਦੋਂ ਦੁਕਾਨ ਦੀ, ਚਲੋ ਵਾਹਿਗੁਰੂ ਨੇ ਰੱਖਤਾ। ਜੇ ਆਪਾਂ ਚ ਕਿਸੇ ਦਾ ਚੰਗਾ ਹੀ ਕੀਤਾ ਤਾਂ ਫਿਰ ਹੀ ਆਪਾਂ ਨੂੰ ਵਾਹਿਗੁਰੂ ਨੇ ਰੱਖਿਆ। ਜੇ ਆਪਾਂ ਕਿਸੇ ਨੂੰ ਡੇਗਿਆ ਹੁੰਦਾ ਤਾਂ ਫਿਰ ਮਹਾਰਾਜ ਨੇ ਆਪਾਂ ਨੂੰ ਫਿਰ ਬਚਾਉਣਾ ਥੋੜ੍ਹੀ ਸੀਗਾ। ਫਿਰ ਉਹਦਾ ਆਪਾਂ ਨੂੰ ਸੇਰ ਦਾ ਸਵਾ ਸੇਰ ਮੋੜਨਾ ਸੀ ਜੀ ਵਾਹਿਗੁਰੂ ਨੇ। ਪਰ ਇੱਕ ਦੋ ਹੁੰਦੇ ਆ ਅਨਸਰ ਜਿਹੜੇ ਆਪਾਂ ਨੂੰ ਲਾਈਫ ਦੇ ਵਿੱਚ ਆਪਣੇ ਆਦੇ ਹੁੰਦੇ ਆ ਵੀ ਜਮਰਾਜ ਬਣ ਕੇ ਖੜ੍ਹੇ ਹੁੰਦੇ ਆ, ਉਹ ਸਾਥ ਨਹੀਂ ਛੱਡਦੇ। ਚਲੋ ਕੋਈ ਨਹੀਂ, ਜਮਰਾਜ ਵੀ ਨਾਲ ਰਹਿਣਾ ਜ਼ਰੂਰੀ ਹੈ, ਕਿਉਂਕਿ ਜੇ ਜਮਰਾਜ ਨੂੰ ਭੁੱਲ ਗਏ ਅਤੇ ਫਿਰ ਲਾਈਫ ਦਾ ਵਿੱਚ ਸਟਰਗਲ ਕਰਨ ਦਾ ਮਜ਼ਾ ਨਹੀਂ ਆਉਂਦਾ ਗਾ। ਕਿਉਂਕਿ ਸਾਰਿਆਂ ਨਾਲੋਂ ਜ਼ਰੂਰੀ ਤਾਂ ਜਮਰਾਜ ਹੀ ਹੈ, ਕਿਉਂਕਿ ਜਮਰਾਜ ਦੇ ਨਾਲ ਹੀ ਐਂਡ ਹੋਣਾ ਚਾਹੀਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਤੁਸੀਂ ਕੋਈ ਕਮੈਂਟ ਨਹੀਂ ਕਰਦੇ ਜੀ, ਕੀ ਗੱਲ ਜੀ? ਮੇਰੀਆਂ ਗੱਲਾਂ ਪਸੰਦ ਨਹੀਂ ਆਉਂਦੀਆਂ ਕਿ ਜੋਕ ਲੱਗਦੀਆਂ? ਪਰ ਮੈਂ ਮੈਨੂੰ ਇੱਦਾਂ ਹੈ ਨਾ ਜੀ, ਮੇਰੀਆਂ ਗੱਲਾਂ ਬਾਤਾਂ ਦੇ ਵਿੱਚ ਨਾ ਵੀ ਵਾਧੂ ਬਕਵਾਸ ਜਿਹਾ ਨਹੀਂ ਹੁੰਦਾ ਗਾ। ਇਹ ਬੀਤੀਆਂ ਹੋਈਆਂ ਗੱਲਾਂ ਹੁੰਦੀਆਂ ਆਪਣੀਆਂ, ਬੀਤੀ ਜੀ ਕਹਾਣੀਆਂ ਹੀ ਹੁੰਦੀਆਂ ਆਪਣੀਆਂ ਤਾਂ।
ਅਤੇ ਬਾਕੀ ਮੈਂ ਉਹੀ ਗੱਲ ਵੀ ਤੁਹਾਨੂੰ ਫੇਰ ਕਹਿੰਦੀ ਵੀ ਮੈਨੂੰ ਵਿਸ਼ਵਾਸ ਵਾਹਿਗੁਰੂ 'ਤੇ ਹੀ ਹੈ। ਇਨਸਾਨ ਇਨਸੂਨ 'ਤੇ ਤਾਂ ਕਿਸੇ 'ਤੇ ਕੋਈ ਵਿਸ਼ਵਾਸ ਨਹੀਂ। ਸਹਿਜ 'ਤੇ ਵਿਸ਼ਵਾਸ ਹੈ, ਸਹਿਜ ਦੇ ਡੈਡੀ 'ਤੇ ਵਿਸ਼ਵਾਸ ਹੈ, ਆਪਦੇ 'ਤੇ ਵੀ ਹੈ ਨਹੀਂ ਇੱਕ ਟਾਈਮ। ਬਸ ਇਹਨਾਂ ਪਿਓ ਧੀ 'ਤੇ ਵਿਸ਼ਵਾਸ, ਆਪਣੀ ਗੱਡੀ ਵਧੀਆ ਇਹਨਾਂ ਨਾਲ ਰੇੜੇ ਪਈ ਹੋਈ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਹੀ, ਜੇ ਮੈਂ ਕਿਸੇ ਦਾ ਚੰਗਾ ਕਰ ਦਿੰਦੀ ਹਾਂ, ਉਹ ਵੀ ਮੇਰਾ ਮਾੜਾ ਹੀ ਕਰ ਦਿੰਦਾ, ਘਰੇ ਆ ਕੇ ਕਰ ਜਾਂਦਾ, ਲੋਕਾਂ ਦੇ ਮੂੰਹ 'ਤੇ ਵੀ ਕਹਿ ਦਿੰਦਾ। ਇੱਕ ਹੁਣ ਉਹੀ ਗੱਲ ਜੀ, ਰੱਬ ਨੇ ਕੰਡੀਸ਼ਨ ਐਵੇਂ ਦੀ ਬਣਾ ਤੀ ਹੈ, ਚਲੋ ਅਪਾਹਿਜ ਜਾਂ ਲੋਕ ਵਾਰ-ਵਾਰ ਇਸ ਚੀਜ਼ ਦਾ ਅਹਿਸਾਸ ਵੀ ਕਰਾਉਂਦੇ ਰਹਿੰਦੇ ਆ। ਚਲੋ ਕੋਈ ਨਹੀਂ, ਕਰਾਈ ਜਾਣ, ਕੀ ਫਰਕ ਪੈਂਦਾ। ਉਹਨਾਂ ਦੀ ਸੋਚ ਆ, ਜਿਹੋ ਜਿਹੀ ਸੋਚ ਆ ਉਹੋ ਜਿਹਾ ਉਹ ਕੁਛ ਕਰੀ ਜਾਂਦੇ ਆ। ਮਹਾਰਾਜ ਉਹਨਾਂ ਨੂੰ ਉਹਨਾਂ ਦਾ ਦੇ ਦੂਗਾ ਸਿਲਾ, ਕਿਤੇ ਨਾ ਕਿਤੇ ਤਾਂ ਦਾਤਾ ਸੁਣਦਾ ਹੀ ਸਭ ਦੀ, ਹੈ ਨਾ ਜੀ। ਅਤੇ ਆਪਾਂ ਹੁਣ ਫਿਰ ਕਰੀਏ ਬਲੌਗ ਦਾ ਅੱਜ ਦੇ ਦਾ ਲਾਈਵ the and ਇੱਥੇ ਹੀ। ਅਤੇ ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਧੀਆ ਬਲੌਗ ਨਾਲ ਮਿਲਾਂਗੇ। ਅਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ ਜਿਹੜੇ ਲਾਈਵ 'ਚ ਆਏ, ਜਿਨ੍ਹਾਂ ਨੇ ਲਾਈਵ ਦੇਖਿਆ, ਕੋਈ ਕਮੈਂਟ ਨਹੀਂ ਕਰਿਆ, ਅਤੇ ਜਿਨ੍ਹਾਂ ਨੇ ਕਮੈਂਟ ਕਰੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਹੈ ਨਾ ਜੀ, ਇਸੇ ਤਰ੍ਹਾਂ ਕਮੈਂਟ ਕਰਦੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰਦੇ ਰਿਹਾ ਕਰੋ ਜੀ। ਬਹੁਤ ਬਹੁਤ ਤਹਿ ਦਿਲ ਤੋਂ ਆਪਾਂ ਧੰਨਵਾਦੀ ਹਾਂ ਜੀ ਤੁਹਾਡੇ, ਧੰਨਵਾਦੀ ਹਾਂ ਬਸ ਜੀ, ਆਪਾਂ ਧੰਨਵਾਦ ਹੀ ਕਰ ਸਕਦੇ ਹਾਂ। ਬਹੁਤ ਵਧੀਆ ਜੀ। ਜੇ ਵੀ ਕਮੈਂਟ ਕਰਨ ਵਾਲੇ ਭੈਣ ਭਰਾਵਾਂ ਨੂੰ ਆਪਾਂ ਕਿਤੇ ਨਸੀਬ 'ਚ ਹੋਏ, ਆਪਾਂ ਜ਼ਰੂਰ ਮਿਲਾਂਗੇ ਜੀ, ਪਰਮਾਤਮਾ ਨੇ ਚਾਹਿਆ ਤਾਂ। ਬਾਕੀ ਸਾਰਾ ਕੁਛ ਉਹਦੇ ਹੱਥ 'ਚ ਹੀ ਹੈ ਜੀ, ਜੋ ਉਹਦੇ ਰਜ਼ਾ ਦੇ ਵਿੱਚ ਲਿਖਿਆ ਹੋਇਆ ਉਹੀ ਹੋਣਾ, ਆਪਾਂ ਕੁਛ ਨਹੀਂ ਕਰ ਸਕਦੇ। ਅਤੇ ਆਪਾਂ ਕਰਦੇ ਹਾਂ ਬਲੌਗ the and ਇੱਥੇ ਹੀ ਜੀ, ਮਿਲਾਂਗੇ ਕੱਲ੍ਹ ਕਿਸੇ ਨਵੀਂ ਵੀਡੀਓ ਨਾਲ ਕੁਛ ਨਵਾਂ ਲੈ ਕੇ। ਅਤੇ ਸਾਰਿਆਂ ਨੂੰ ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਕਾਰਜ ਸਵਾਰੇ ਜੀ ਮਹਾਰਾਜ, ਸਰਬੱਤ ਦਾ ਭਲਾ ਮੰਗਦੇ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।